ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਤੇਰੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਅਰੀਨੋ ਤੇ ਜ਼ਿਲ੍ਹਾ ਫਰੀਦਕੋਟ। ਤੇ ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਆਪਣੇ ਘਰੋਂ ਵੀਡੀਓ ਸ਼ੂਟ ਕਰਦੇ ਹਾਂ। ਤੇ ਆਪਣੇ ਕੋਲੇ ਦੋਸਤੋ ਬਹੁਤ ਚੰਗੇ ਰਵੇ ਦੀ ਕੱਟੀ ਆ, ਹਰਿਆਣੇ ਦੇ ਮੱਝ ਦੀ ਕੱਟੀ ਆ ਦੋਸਤੋ ਆ। ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਰਿਹਾ ਤੇ 10 ਕਿਲੋ ਦੁੱਧ ਇਹਦੀ ਮਾਂ ਹੇਠਾਂ ਦੋਸਤੋ ਡੰਗ ਦਾ ਪਾਇਆ ਗਿਆ। ਬਹੁਤ ਚੰਗੇ ਰਵੇ ਦੀ ਕੱਟੀ ਆ ਦੋਸਤੋ। ਤੇ ਚੈੱਕ ਪਾ ਨਿਗਾਹ ਬਣਾਵਾਂਗੇ ਸਾਰੀ ਕੱਟੀ ਤੇ, ਤੇ ਚੈੱਕ ਪਾ ਤੁਸੀਂ ਕਰਨੀ ਆ। ਤੇ ਪਿੰਡੇ ਦੀ ਬਹੁਤ ਸਾਫ਼ ਪਈ ਆ ਦੋਸਤੋ, ਪਿੱਠ ਪੁੜੇ ਦੀ ਬਹੁਤ ਸਾਫ਼ ਆ। ਚਾਰੇ ਥਣ ਦੋਸਤੋ ਪੂਰੇ ਵਿੱਥੀ ਦੇ ਥਣ ਆ, ਬਹੁਤ ਸਾਫ਼ ਪਈ ਆ ਦੋਸਤੋ। ਕਰਮ ਵਾਲੀ ਬਹੁਤ ਰਾਜੀ ਪਲੀ ਆ। ਤੇ ਤੋਰ ਤੇ ਵੀ ਤੁਹਾਨੂੰ ਵਿਖਾਵਾਂਗੇ ਅੱਜ ਆਪਾਂ ਵੀਡੀਓ 'ਚ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਜਾ ਸਕੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ। ਉਹ ਦੋਸਤੋ, ਕਰਮ ਵਾਲੀ ਨੂੰ ਚੈੱਕ ਕਰ ਲਿਓ ਤੇ ਤੋਰ ਕੇ ਤੁਹਾਨੂੰ ਵਿਖਾਵਾਂਗੇ। ਬਹੁਤ ਹੀ ਪਿੰਡੇ ਦੀ ਸਾਫ਼ ਆ, ਪਿੱਠ ਪੁੜੇ ਦੀ ਸਾਫ਼ ਪਈ ਆ। ਤੇ ਅੱਜ ਰੱਬ ਵੀ ਮਿਹਰਬਾਨ ਹੋਇਆ ਦੋਸਤੋ, ਮੀਂਹ ਪੈ ਰਿਹਾ। ਤੇ ਗੇੜਾ ਕਢਾ ਦੇ ਮੰਮੀ ਦਾ। ਕਰਮ ਵਾਲੀ ਬਹੁਤ ਹੀ ਦੋਸਤੋ ਚੰਗੇ ਰਵੇ ਦੀ ਕੱਟੀ ਆ। ਤੇ ਮੋਬਾਈਲ ਨੰਬਰ ਆਪਾਂ ਦੋਸਤੋ ਚੱਲਦੀ ਵੀਡੀਓ ਤੇ ਦੇਵਾਂਗੇ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਮੁੱਲ ਦੋਸਤੋ 17,000 ਮੁੱਲ ਕਰਦੇ ਆਪਾਂ ਤੇ ਮੌਕੇ ਤੇ ਮਾਣ ਤਾਣ ਲਾਜ਼ਮੀ ਕਰਾਂਗੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ। ਤੇ ਬਹੁਤ ਧੰਨਵਾਦ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।